ਪ੍ਰੈਸ਼ਰ ਹਾਰਨ ਵਗੈਰਾ ਲੱਗੇ ਹੋਏ ਆ ਜਿਹੜੇ।
ਠੀਕ ਹੈ, ਇਹ ਮਤਲਬ ਸ਼ੌਂਕ ਨੂੰ ਨਹੀਂ ਹੈਗੇ, ਚੱਲਦੇ ਨੇਗੇ।
ਹਾਂ, ਚੱਲਦੇ ਚੱਲਦੇ ਆ ਸਭ ਕੁਝ। ਸਾਢੇ ਇੱਕੀ ਸੌ ਘੰਟਾ ਚੱਲਿਆ ਓਰੀਜਨਲ।
ਠੀਕ ਠੀਕ ਸਾਢੇ ਇੱਕੀ ਸੌ ਘੰਟਾ ਓਨਲੀ ਚੱਲਿਆ ਤੇ ਸਰਪੰਚ ਚ ਆ ਗਿਆ। ਲੈ ਬਈ ਨਵਾਂ ਟਰੈਕਟਰ ਹੈਗਾ, ਰੰਗ ਪੇਂਟ ਦਾ
ਹਾਂਜੀ, ਰੰਗ ਪੇਂਟ ਦਾ ਤਾਂ ਜੀ ਸੌ ਪਰਸੈਂਟ ਹੀ ਓਰੀਜਨਲ ਆ।
ਲੈ ਬਈ ਜਿਹੜੇ ਹਿਸਾਬ ਨਾਲ ਬਾਈ ਨੇ ਖੋਲ ਲਿਆ ਟਰੈਕਟਰ ਤੇ ਅਜੇ ਤੱਕ ਚਾਬੀ ਤੱਕ ਵੀ ਨਹੀਂ ਲੱਗੀ ਹੋਈ ਟਰੈਕਟਰ।
ਆਹ ਦੇਖੋ, ਤੂੜੀ ਵਾਲੀ ਮਸ਼ੀਨ ਤੇ ਨਹੀਂ ਅਜੇ ਤੱਕ ਲੱਗਿਆ।
ਆਪਾਂ ਜਿਵੇਂ ਆਪਾਂ ਕਹਿ ਦਈਏ ਏਜੰਸੀ ਰਿਕਾਰਡ ਵਾਲਾ ਸ਼ੋ ਸ਼ੋਰੂਮ ਹੀ ਹੈਗਾ।
ਸ਼ੋਰ ਸ਼ੋਰੂਮ ਹੀ ਆ ਜੀ। ਹਾਂਜੀ,
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਇਸ ਵਕਤ ਖੜੇ ਹੋਏ ਜੀ ਮੋਗੇ ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਕੋਲੇ ਟੌਪ ਟੌਪ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ। ਵੀਡੀਓ 'ਚ ਬਣੇ ਰਹੋ ਬਾਈ ਜੀ, ਸਾਰੀ ਬਾਈ ਨਾਲ ਗੱਲਬਾਤ ਕਰਾਂਗੇ, ਕੀ ਮਾਡਲ ਨੇ, ਕੀ ਕੀ ਰੇਟ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ। ਤੁਸੀਂ?
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਨਾਮ ਹੈਗਾ ਜੀ ਬਿਕਰਮਜੀਤ ਸਿੰਘ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਇੱਕ।
ਹਾਂਜੀ, ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਹੈਗੇ ਜੀ?
ਹੈਗੇ ਕੋਈ ਦਸ ਬਾਰਾਂ ਟਰੈਕਟਰ ਹੈਗੇ।
ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਜੀ ਆਪਣੇ ਕੋਲ?
ਹਾਂਜੀ, ਲੋਨ ਦੀ ਸਾਰੀ ਸੁਵਿਧਾ ਹੈ।
ਠੀਕ ਹੈ ਜੀ। ਤੇ ਬਾਕੀ ਟਰੈਕਟਰ ਵਗੈਰਾ ਵਿੱਚ ਕੱਟ ਵੀ ਲੈਣੇ ਜੀ ਆਪਾਂ?
ਹਾਂਜੀ, ਕਟਿੰਗ ਹੋ ਜੂ ਟਰੈਕਟਰ ਦੀ।
ਠੀਕ ਹੈ ਜੀ।
ਹਾਂਜੀ, ਸਾਰੇ ਪੰਜਾਬ ਨੰਬਰ ਹੀ ਹੈ ਜੀ।
ਤੇ ਪੰਜਾਬ ਨੰਬਰ ਟਰੈਕਟਰ ਹੁੰਦੇ ਜੀ? ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ?
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ। ਤੇ ਬਾਕੀ ਜਿਹੜਾ ਟਰੈਕਟਰ ਆਊਗਾ ਉਹਦੇ ਲੋਨ ਵਗੈਰਾ ਪਹਿਲਾਂ ਕਲੀਅਰ ਹੁੰਦਾ ਜੀ?
ਹਾਂਜੀ, ਉਹ ਡਾਕੂਮੈਂਟ ਸਾਰੇ ਕੰਪਲੀਟ ਮਿਲਣਗੇ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ ਜੀ,
ਹਾਂ, ਉਹ ਐਨ ਓ ਸੀ ਵਗੈਰਾ ਜਿਹਦੇ ਨਾਲ ਹੋਊਗੀ ਉਹ ਨਾਲ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਐਫੀਡੇਵਿਟ ਜੋ I D ਵਗੈਰਾ ਸਭ ਦੀ ਓਰੀਜਨਲ ਸਭ ਕੁਝ ਮਿਲੂਗਾ।
ਮੰਨ ਕੇ ਚੱਲੋ ਐਨ ਓ ਸੀ ਦਾ ਤੁਹਾਡਾ ਖਰਚਾ, ਬਾਕੀ ਅਗਲੇ ਦਾ।
ਹਾਂ, ਅਗਲੇ ਦਾ।
ਠੀਕ ਹੈ ਜੀ। ਤੇ ਲਓ ਬਾਈ ਜੀ, Swaraj ਅੱਠ ਸੌ ਪਚਵੰਜਾ ਤੋਂ ਆਪਾਂ ਸਟਾਰਟ ਕਰਾਂਗੇ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਠੀਕ ਹੈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀਏ ਜੀ,
ਚਾਲ ਚਲਾਵੇ ਤਾਂ ਬਹੁਤ ਵਧੀਆ, ਨੰਬਰ ਇੱਕ ਟਰੈਕਟਰ, ਨਾਲ ਦੇ ਟਾਇਰ ਆ।
ਨਵਾਂ ਨਾਲ ਦੇ ਟਾਇਰ ਆ ਗਏ।
ਹਾਂਜੀ,
ਠੀਕ ਹੈ ਜੀ, ਨਾਲ ਦੇ ਟਾਇਰ ਆ ਗਏ, ਦੇਗੀ ਚੁੱਲ੍ਹੇ ਵਾਲਾ ਆ ਗਿਆ, ਜਿਹਦੀ ਕਹਿੰਦੇ ਡਿਮਾਂਡ ਵੀ ਬਹੁਤ ਜ਼ਿਆਦਾ ਹੈਗੀ। ਤੇ
ਪੀ ਬੀ ਛਿਆਲੀ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਠੀਕ ਹੈ ਜੀ। ਲੈ ਬਈ ਪੀ ਵੀ ਛਿਆਲੀ ਸਰਕਾਰੀ ਨੰਬਰ ਪਲੇਟਾਂ ਲੱਗੇ ਹੋਏ ਨੇ ਤੇ ਸਾਰਾ ਟਰੈਕਟਰ ਓਰੀਜਨਲ ਹੀ ਬਾਈ ਜੀ ਨੇ।
ਹਾਂਜੀ, ਓਰੀਜਨਲ ਟਰੈਕਟਰ।
ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ ਕਿੰਨੇ ਕੁ ਪੈਸੇ?
ਟਾਇਰ ਹੈਗੇ ਸੱਠ ਪੈਸੇ ਟਾਇਰ ਹੈਗੇ ਨਾਲ ਦੇ ਜੀ।
ਠੀਕ ਹੈ ਜੀ, ਸੱਠ ਪੈਸੇ ਨੇਗੇ, ਪਰ ਹੈ ਤਾਂ ਪਲੱਸ ਹੀ ਨੇ ਨਾ ਆਪਾਂ ਜਿਵੇਂ ਆਪਾਂ ਕਹਦੇ ਤੇ ਫਰੰਟ ਹੈਗੇ ਨੇਗੇ ਅੱਸੀ ਪੈਸੇ ਵਾਂਗੂ।
ਹਾਂਜੀ, ਹਾਂ, ਦੋ ਹਜ਼ਾਰ ਅਠਾਰਾਂ ਮਾਡਲ ਆ।
ਠੀਕ ਹੈ ਜੀ,
ਰੇਟ ਹੈਗਾ ਜਿਹਦਾ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ। ਲੈ ਪੰਜ ਲੱਖ ਪਚਾਸੀ ਹਜ਼ਾਰ ਰੁਪਇਆ। ਤੇ ਜੇ ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਸ਼ੌਂਕ ਨੂੰ ਹੈ?
ਇਹ ਸ਼ੌਂਕ ਨੂੰ ਕੋਈ ਦਿੱਕਤ ਨਹੀਂ, ਥੱਲੇ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਬਾਈ।
ਵੈਸੇ ਸ਼ੌਂਕ ਨੂੰ ਪਹਿਲਾਂ ਦੀ ਕਰਵਾਈ ਹੋਈ, ਨਹੀਂ ਨਹੀਂ ਪਹਿਲਾਂ ਮੈਟਿੰਗ ਕਰਵਾਈ ਹੋਈ ਕਿਸੇ ਦੀ।
ਜਿਵੇਂ ਕਈ ਵਾਰ ਹੁੰਦਾ ਗਾ ਨਾ, ਠੀਕ ਹੈ ਜੀ, ਪਹਿਲਾਂ ਤੋਂ ਕਰਵਾ ਲਈ ਵੀ ਕਈ ਵਾਰ ਆਪਾਂ ਚੀਜ਼ ਧਰ ਦਾਂਗੇ, ਉਹਦੇ ਬਾਅਦ ਚ ਸਕ੍ਰੈਚ ਨਹੀਂ ਪੈਂਦਾ ਜੀ।
ਹਾਂਜੀ, ਹਾਂ, ਸਕ੍ਰੈਚ ਨਹੀਂ ਪੈਂਦੇ। ਹਾਂਜੀ ਹਾਂਜੀ
ਠੀਕ ਹੈ, ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ, ਮਾਨਤਾਨ ਸਾਰੇ ਟਰੈਕਟਰਾਂ 'ਚ ਹੋ ਜਾਊਗਾ ਮੌਕੇ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਪ੍ਰੈਸ਼ਰ ਹਾਰਨ ਵਗੈਰਾ ਲੱਗੇ ਹੋਏ ਆ ਜਿਹੜੇ।
ਠੀਕ ਹੈ ਜੀ, ਠੀਕ ਹੈ। ਇਹ ਮਤਲਬ ਸ਼ੌਂਕ ਨੂੰ ਨਹੀਂ ਹੈਗੇ, ਚੱਲਦੇ ਨੇਗੇ।
ਹਾਂ, ਚੱਲਦੇ ਚੱਲਦੇ ਸਭ ਕੁਝ ਚੱਲਦਾ ਜੀ।
ਠੀਕ ਹੈ, ਲੈ ਵੀ ਚੱਲਦੇ ਵੀ ਨੇ, ਪ੍ਰੈਸ਼ਰ ਹਾਰਨ ਲਵਾਏ ਹੋਏ ਨੇਗੇ ਪੂਰੇ ਸ਼ੌਂਕ ਨੂੰ, ਸ਼ੌਂਕੇ ਘਰੋਂ ਆਏ ਹੋਏ ਜਿਵੇਂ ਆਪਾਂ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ, ਸ਼ੌਂਕੀ।
ਠੀਕ ਹੈ ਜੀ। ਤੇ ਲਓ ਜੀ, ਅਗਲਾ ਹੈਗਾ ਮਹਿੰਦਰਾ ਪੰਜ ਸੌ ਪਝੱਤਰ।
ਇਹ ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ,
ਠੀਕ ਹੈ। ਜੇ ਆਪਾਂ ਗੱਲ ਕਰੀਏ ਰੰਗ ਪੇਂਟ ਦੀ, ਠੀਕ ਹੈ ਜੀ, ਠੀਕ ਹੈ ਜੀ।
ਓਰੀਜਨਲ ਬਾਈ ਜੀ ਸਾਰਾ, ਕੱਲਾ ਬੰਪਰ ਤੇ ਹੁੱਕ ਰੰਗ ਆ, ਬਾਕੀ ਸਾਰਾ ਓਰੀਜਨਲ।
ਬੰਪਰ ਤਾਂ ਵੈਸੇ ਹੋ ਹੀ ਜਾਂਦਾ ਜਿਵੇਂ ਆਪਾਂ ਕਹਦੇ।
ਹਾਂਜੀ, ਉਹ ਹੋ ਜਾਂਦਾ।
ਠੀਕ ਹੈ, ਚਾਸੀ ਲਾਉਣ ਵਾਲਾ ਕੰਮ ਹੈ ਨਾ ਇਹਦਾ।
ਅੱਛਾ, ਸਾਢੇ ਇੱਕੀ ਸੌ ਘੰਟਾ ਚੱਲਿਆ ਓਰੀਜਨਲ।
ਠੀਕ ਠੀਕ। ਸਾਢੇ ਇੱਕੀ ਸੌ ਘੰਟਾ ਓਨਲੀ ਚੱਲਿਆ ਤੇ ਸਰਪੰਚ ਚ ਆ ਗਿਆ। ਲੈ ਬਈ ਨਵਾਂ ਟਰੈਕਟਰ ਹੈਗਾ।
ਹਾਂਜੀ, ਇਹ ਨਾਲ ਦੇ ਟਾਇਰ ਦੇ ਪੈਂਹਠ ਪੈਸੇ ਸੀ, ਉਹ ਆਪਾਂ ਲਾ ਕੇ ਦੁਬਾਰਾ ਨਵੀਂ ਜੋੜੀ ਲਾਤੀ ਹੈ ਸ਼ਾਇਦ।
ਤੇ ਠੀਕ ਹੈ ਜੀ। ਤੇ ਬਿੱਲ ਵਗੈਰਾ ਵੀ ਆਪਾਂ ਨੂੰ ਕਹਦੇ ਮਿਲ ਜੂਗਾ ਨਾ?
ਹਾਂਜੀ ਹਾਂਜੀ, ਬਿੱਲ ਉਹਦੇ ਕੰਮ ਜਿਹੜਾ ਦਵਾਂਗੇ ਉਹ ਮਾਲਕ ਦੇ ਨਾਮ ਤੇ ਸਿੱਧਾ ਕਟਵਾ ਦਾਂਗੇ।
ਠੀਕ ਹੈ ਜੀ। ਤੇ ਠੀਕ ਠੀਕ ਹੈ ਜੀ। ਲੈ ਬਈ, ਠੀਕ ਹੈ ਜੀ।
ਟੌਪ ਵਾਲਾ ਮਾਡਲ ਹੈ, ਸ਼ਕਤੀ ਲਾਈਫ ਪਲੱਸ।
ਸ਼ਕਤੀ ਲਾਈਫ ਪਲੱਸ ਵਾਲਾ ਟੌਪ ਵਾਲਾ ਮਾਡਲ ਆ, ਚਾਰੇ ਐਮ ਆਰ ਐਫ ਦੇ ਟਾਇਰ ਨੇਗੇ ਤੇ ਜਿਵੇਂ ਆਪਾਂ ਕਹਿੰਦੇ ਮਹਿੰਗੇ ਵਾਲੇ।
ਹਾਂਜੀ, ਮਹਿੰਗੇ ਫੁੱਲ, ਇਸ ਤੋਂ ਉੱਤੇ ਕੋਈ ਟਾਇਰ ਨਹੀਂ ਹੈਗਾ।
ਠੀਕ ਹੈ ਜੀ।
ਤੇ ਇਹਦਾ ਹਿੱਸਾ ਵੀ ਅੱਗੇ ਨਾਲੋਂ ਵੱਡਾ ਕਰਤਾ ਨਾ ਇਹ ਟਰੈਕਟਰ ਦਾ।
ਹਾਂਜੀ, ਐਮ ਕੇ ਐਮ ਥੋੜਾ ਜਿਹਾ ਇੱਕ ਤਾਂ ਅੱਗਾ ਨਹੀਂ ਚੱਕਦਾ ਤੇ ਥੋੜੀ ਹਾਂਡੀ ਵੀ ਇਹਦੀ ਲੰਮੀ ਕਰਤੀ ਆਮ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਪਾਵਰ ਸਟੀਅਰਿੰਗ ਚ ਆ ਗਿਆ, ਤੇਲ brake, reverse P T O, double ਕਲੱਚ ਆ ਗਿਆ।
ਠੀਕ। ਜਿਵੇਂ ਆਪਾਂ ਕਹੀਏ ਸਾਰੀਆਂ ਸੁਵਿਧਾ ਇਹ ਚ ਵੀ ਹੈਗੀਆਂ, ਹਾਈ ਸਪੀਡ ਚ ਆ ਗਿਆ ਪੂਰਾ।
ਸਾਰੀਆਂ ਸੁਵਿਧਾ ਹੈਗੀਆਂ। ਹਾਂਜੀ, ਮਗਰੋਂ ਵੀ ਟਰੈਕਟਰ ਦਿਖਾ ਦਿਓ ਤੁਸੀਂ, ਕੰਡੀਸ਼ਨ ਦੇਖੋ।
ਠੀਕ ਹੈ ਜੀ। ਲੈ ਵੀ ਪੂਰਾ ਸੋਹਣਾ ਟਰੈਕਟਰ ਆ ਬਾਈ ਕਹਿੰਦਾ,
ਮੀਟਰ ਦੀ ਵੀ ਦਿਖਾ ਦਿਓ, ਇੱਕੀ ਸੌ ਤੇ ਸਤਵੰਜਾ ਘੰਟੇ ਓਰੀਜਨਲ ਚੱਲਿਆ ਜੀ।
ਓਰੀਜਨਲ ਹੀ ਚੱਲਿਆ ਹੋਇਆ ਜਿੰਨਾ ਵੀ ਚੱਲਿਆ, company record.
ਹਾਂਜੀ, ਓਰੀਜਨਲ ਜਿੰਨਾ Company record, agency ਤੋਂ ਸਰਵਿਸ ਹੁੰਦੀ ਰਹੀ ਟਰੈਕਟਰ।
ਠੀਕ ਹੈ ਜੀ। ਤੇ ਕੀ ਡਿਮਾਂਡ ਰੱਖੀ ਬਾਈ ਇਹਦੀ?
ਇਹਦਾ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਠੀਕ ਹੈ ਜੀ। ਜੇ ਮੇਰੀ ਵੀਡੀਓ ਦੇਖ ਕੇ ਆ ਗਿਆ ਦਸ ਹਜ਼ਾਰ ਛੱਡ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ ਮਾਨਤਾਨ ਜ਼ਰੂਰ।
ਠੀਕ ਹੈ ਜੀ। ਲੈ ਵੀ ਆਪਣੀ ਵੀਡੀਓ ਦੇਖ ਕੇ ਆਉਂਗੇ ਤਾਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਤਾਂ।
ਲੋਕਲ ਨੰਬਰ ਆ, ਫਸਟ ਓਨਰ ਆ।
ਠੀਕ ਹੈ, ਲੋਕਲ ਨੰਬਰ ਹੈਗਾ ਪੀ ਬੀ ਪੰਜ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਫੋਰ ਸਟਾਰ ਚ ਅੱਠ ਸੌ ਪਚਵੰਜਾ। ਤੇ ਮੈਂ ਕਹਿੰਦਾ ਤੁਸੀਂ ਅੱਠ ਸੌ ਜਿਵੇਂ ਸਵਰਾਜ ਤੇ ਵੀ ਬਹੁਤ ਜ਼ਿਆਦਾ ਕੰਮ ਕਰਦੇ ਹੋ ਨਾ ਜੀ, ਸਵਰਾਜ ਸੱਤ ਸੌ ਪੈਂਤੀ ਜਿਵੇਂ ਸਵਰਾਜ ਅੱਠ ਸੌ।
ਇਹ ਹਾਂਜੀ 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 ਇਹ ਸੱਤ ਸੌ ਪੈਂਤੀ ਹੋ ਗਿਆ, ਅੱਠ ਸੌ ਪਚਵੰਜਾ, ਮਾਰਕੀਟ 'ਚ ਵਿਕਦਾ ਟਰੈਕਟਰ ਸਾਰੇ ਰੇਟ।
ਠੀਕ ਹੈ ਜੀ।
ਹਾਂਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ ਜੀ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ? ਠੀਕ ਹੈ ਜੀ। ਤੇ ਜੇ ਚੱਲੇ ਚੁੱਲੇ ਦੇ ਪਤਾ ਵੀ ਕਿੰਨੇ ਘੰਟੇ ਚੱਲੇ
ਇਹ ਤੇਰਾਂ ਸੌ ਸਤਾਨਵੇਂ ਘੰਟੇ ਓਰੀਜਨਲ ਚੱਲਿਆ ਜੀ।
ਓਰੀਜਨਲ?
ਹਾਂਜੀ, ਨਾਲ ਦੇ ਨਾਲ ਦੇ ਟਾਇਰ ਆ ਜੀ, ਸੱਤਰ ਪੈਸੇ।
ਤੇ ਟਾਇਰ ਟੱਪੇ ਫਿਰ ਤਾਂ ਓਰੀਜਨਲ ਨਾਲ ਦੇ ਹੋਣਗੇ। ਲੈ ਵੀ ਸੱਤਰ ਪੈਸੇ ਨਾਲ ਦੇ ਟਾਇਰ, ਪੀ ਬੀ ਉਨੱਤੀ ਮੋਗੇ ਨੰਬਰ ਤੇ ਚੌਦਾਂ ਦੇ ਟਾਇਰਾਂ 'ਚ ਆ ਗਿਆ ਬਾਈ ਜੀ।
ਮੋਗੇ ਦਾ ਨੰਬਰ ਆ, ਪਹਿਲੇ ਨਾਂ ਤੇ ਜੀ। ਹਾਂਜੀ,
ਤੇ ਰੰਗ ਪੇਂਟ ਦਾ
ਰੰਗ ਪੇਂਟ ਦਾ ਜੀ ਸੌ ਪਰਸੈਂਟ ਹੀ ਓਰੀਜਨਲ ਆ।
ਲੈ ਬਈ ਜਿਹੜੇ ਹਿਸਾਬ ਨਾਲ ਬਾਈ ਨੇ ਖੋਲ ਲਿਆ ਟਰੈਕਟਰ ਤੇ ਅਜੇ ਤੱਕ ਚਾਬੀ ਤੱਕ ਵੀ ਨਹੀਂ ਲੱਗੀ ਹੋਈ ਟਰੈਕਟਰ।
ਆਹ ਦੇਖੋ, ਤੂੜੀ ਵਾਲੀ ਮਸ਼ੀਨ ਤੇ ਨਹੀਂ ਅਜੇ ਤੱਕ ਲੱਗਿਆ ਟਰੈਕਟਰ।
ਲੈ ਬਈ ਦਿਖਾ ਦੇ ਤੁਹਾਨੂੰ ਬਾਈ ਕਹਿੰਦਾ ਤੂੜੀ ਵਾਲੇ ਇਹ ਵੀ।
ਹਾਂਜੀ, ਖੇਤੀ ਤੇ ਚੱਲਿਆ ਕੱਲਾ ਟਰੈਕਟਰ
ਠੀਕ ਹੈ, ਜਿੰਨੇ ਕਿ ਆਪਾਂ ਕਹਿ ਦਈਏ ਟਰੈਕਟਰ ਹੁੰਦੇ ਨੇ ਸੈੱਟ ਦੇ ਲਈ ਖੜਾਉਣ ਵਾਲੇ।
ਸਾਰੇ ਆਪਣੇ ਬਈ। ਹਾਂਜੀ, ਖੇਤੀ ਵਾਲੀ ਹੈ ਟਰੈਕਟਰ, ਆਪਾਂ ਕੋਈ ਨਾ ਟਰਾਲੀ ਵਾਲਾ ਟਰੈਕਟਰ ਨਹੀਂ ਲਿਆ ਕਦੇ ਵੀ।
ਠੀਕ ਹੈ ਜੀ।
ਹਾਂਜੀ, ਕੰਡੀਸ਼ਨ ਸਤਾਰਾਂ ਦੇ ਮਾਰ ਕੇ।
ਤੇ ਲੈ ਵੀ ਸਤਾਰਾਂ ਨੇ ਮਾਰ ਕੇ ਆ ਗਏ।
ਹਾਂਜੀ,
ਠੀਕ ਹੈ ਜੀ। ਤੇ ਮਾਡਲ ਆਏਗਾ ਜੀ?
ਇਹ ਸਤਾਰਾਂ ਮਾਡਲ ਆ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਇਹਦਾ ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਠੀਕ ਹੈ ਜੀ। ਰਿਵਰਸ ਪੀਟੀਓ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਤੇਲ ਬ੍ਰੇਕਾਂ ਜਾ ਲੈ ਬਈ full full top model D T model ਦਾ।
ਹਾਂਜੀ, ਤੇਲ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ। ਹਾਂ, ਤੇਲ ਬ੍ਰੇਕ ਆ ਗਿਆ। Top full top model D T model ਚ ਆ ਗਿਆ। ਹਾਂਜੀ,
ਠੀਕ ਹੈ ਬਾਈ ਜੀ। ਤੇ ਬਾਕੀ ਜੇ ਇੱਕ ਵਾਰੀ ਇਹ ਵੀ ਮੌਕੇ ਦਾ ਪੀ ਵੀ ਉਨੱਤੀ।
ਮੋਗੇ ਦਾ ਮੋਗੇ ਦਾ ਨੰਬਰ ਹੈ ਜੀ। ਹਾਂਜੀ ਹਾਂਜੀ, ਬਾਕੀ ਮਿਊਜ਼ਿਕ ਸਿਸਟਮ ਵਗੈਰਾ ਲੱਗਿਆ ਹੋਇਆ ਨਾਲ ਹੀ ਆ।
ਠੀਕ ਹੈ ਬਾਈ ਜੀ। ਪੀਵੀ ਲੈ ਵੀ ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਹੈਗਾ। ਤੇ ਲਾਉਂਦੇ ਤਾਂ ਨਹੀਂ ਹੈਗੇ ਕਈ ਵਾਰ, ਹੁਣ ਵੀਡੀਓ ਤੇ ਦਿਖਾਤਾ ਮੈਂ।
ਨਾ ਜੀ ਨਾ, ਜਿਹੜਾ ਸਮਾਨ ਸਾਰੇ ਟਰੈਕਟਰਾਂ ਤੇ ਜਿੱਦਾਂ ਹੈਗਾ ਨਾਲ ਦਿਖਾਵਾਂਗੇ, ਸਭ ਕੁਝ ਨਾਲ ਮਿਲੂਗਾ, ਲਾਉਂਦੇ ਨਹੀਂ ਕੁਝ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਡਿਮਾਂਡ ਕਰੀਏ ਬਾਈ ਜੀ ਇਹਦੀ?
ਇਹਦਾ ਪੰਜ ਲੱਖ ਸੱਠ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਠੀਕ ਹੈ, ਪੰਜ ਲੱਖ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਠੀਕ ਹੈ ਜੀ। ਮਾਨਤਾਨ ਇਹ ਜੋ ਵੀ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂ ਸਾਰੇ ਟਰੈਕਟਰਾਂ ਚੋਂ।
ਠੀਕ ਹੈ ਜੀ। ਰੇਟ ਕਿਸੇ ਦਾ ਫਿਕਸ ਨਹੀਂ ਹੈਗਾ, ਮਤਲਬ ਇੱਕ ਵਾਰੀ ਕਹਿਣਾ ਪੈਂਦਾ ਹੈ।
ਨਾ ਰੇਟ ਫਿਕਸ ਨਹੀਂ, ਹਾਂ ਕਹਿਣਾ ਪੈਂਦਾ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜਾਂਦੀ ਆ।
ਠੀਕ ਹੈ ਜੀ,
ਬਾਕੀ ਲੋਨ ਦੀ ਸੁਵਿਧਾ ਹੈਗੀ ਆਪਣੇ ਕੋਲੇ, ਜੇ ਕਿਸੇ ਨੇ ਲੋਨ ਕਰਵਾਉਣਾ ਉਹ ਵੀ ਹੋਊਗਾ, ਜੇ ਕਿਸੇ ਨੇ ਵਿੱਚ ਕਟਿੰਗ ਕਰਵਾਉਣੀ ਟਰੈਕਟਰ ਦੀ ਉਹ ਵੀ ਹੋ ਜਾਊਗਾ।
ਠੀਕ ਹੈ ਜੀ,
ਹਾਂ, ਕੋਈ ਦਿੱਕਤ ਨਹੀਂ।
ਉਹ ਵੀ ਹੋ ਜਾਊਗੀ। ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ ਸੱਤ ਦਾ
ਇਹ ਇਹ ਦੋ ਹਜ਼ਾਰ ਨੌ ਮਾਡਲ ਆ ਬਾਈ ਜੀ।
ਨੌ ਮਾਡਲ। ਦੇਖ ਲਓ ਮਾੜਾ ਜਿਹਾ, ਕਈ ਵਾਰ ਗਲਤ ਨਾ ਲਿਖਤਾ ਹੋਵੇ।
ਨਾ ਜੀ, ਨੌ ਮਾਡਲ ਆ, ਨਾਲ ਦੇ ਟਾਇਰ ਆ ਟਰੈਕਟਰ ਦੇ
ਨਾਲ ਦੇ ਟਾਇਰ ਹੈਗੇ, ਨੌ ਮਾਡਲ ਹੈਗਾ, ਸਾਰਾ ਓਰੀਜਨਲ। ਤੁਸੀਂ ਜਿਵੇਂ ਆਪਾਂ ਕਹਿ ਦਈਏ ਪੇਂਟ ਦਾ ਵੀ ਓਕੇ ਪਿਆ ਹੈਗਾ।
ਓਰੀਜਨਲ ਜੀ। ਕਲਮ ਵੀ ਨਹੀਂ ਲੱਗੀ ਹੋਊਗੀ, ਕਲਮ ਵੀ ਲੱਗੀ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ। ਲੈ ਵੀ ਇਹ ਵੀ ਪੀਵੀ ਉਣਹੱਤਰ ਆ ਗਿਆ।
ਹਾਂਜੀ,
ਤੇ ਬਾਕੀ ਸਾਊਂਡ ਸਿਸਟਮ ਵਗੈਰਾ।
ਸਭ ਕੁਝ ਨਾਲ ਮਿਲੂਗੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਵੀ ਕਰ ਲਓ ਬਈ, ਮਗਰਾਟ ਵਗੈਰਾ ਵੀ ਪੂਰੇ ਓਕੇ ਨੇਗੇ, ਸਾਫ ਪਏ ਨੇਗੇ।
ਬਾਕੀ ਪੁਰਾਣੇ ਦਾ ਨੰਬਰ ਆ।
ਤੇ ਘਰੋਂ ਟਰੈਕਟਰ ਹੁੰਦੇ ਨੇ ਬਾਈ ਕਹਿੰਦੇ ਜਿੰਨੇ ਵੀ ਟਰੈਕਟਰ ਹੁੰਦੇ ਨੇਗੇ ਤੇ ਜ਼ਿਮੀਂਦਾਰ ਘਰੇ ਚੱਲੇ ਹੁੰਦੇ ਨੇ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਹੈ ਜੀ।
ਠੀਕ ਹੈ ਜੀ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂਜੀ,
ਜੇ ਇਹ ਆਪਾਂ ਸਹੀ ਰੇਟ ਤੇ ਪੁੱਛੀਏ, ਕਰ ਦੋਗੇ ਪੰਦਰਾਂ ਵੀਹ ਹਜ਼ਾਰ ਰੁਪਏ ਛੂਟ?
ਇਹ ਸਾਢੇ ਤਿੰਨ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ।
ਸਾਢੇ ਤਿੰਨ ਲੱਖ ਰੁਪਏ ਦਾ, ਪੰਦਰਾਂ ਹਜ਼ਾਰ ਰੁਪਏ ਆਪਾਂ ਦਾ।
ਹਾਂਜੀ ਹਾਂਜੀ
ਤੇ ਲਓ ਵੀ ਅੱਗੇ ਆ ਗਿਆ ਮੈਸੀ, ਤੇ ਜਿਵੇਂ ਆਪਾਂ ਕਹਿੰਦੇ ਮੌਲਾ ਮੂਲਾਂ ਤੇ ਖੜਾ ਪੂਰਾ ਸੋਹਣਾ ਲੱਗਦਾ ਨਾ ਇਹ।
ਹਾਂਜੀ ਹਾਂਜੀ ਇਹ ਬਿਆਸੀ ਮਾਡਲ ਆ ਬਾਈ ਜੀ।
ਠੀਕ ਹੈ, ਕਿੰਨੇ ਮਾਡਲ ਆ ਬਾਈ ਇਹ? ਲੈ ਵੀ ਬਿਆਸੀ ਮਾਡਲ ਹੈਗਾ। ਇਹਨਾਂ ਦਾ ਸੱਚੀਓ ਪੁਰਾਣੇ ਟਿੱਬੇ ਜਿਵੇਂ ਢਾਏ ਹੁੰਦੇ ਨੇ, ਉਹ ਗੱਲ ਆ ਨਾ।
ਹਾਂਜੀ ਹਾਂਜੀ ਬਾਕੀ ਸਾਰਾ ਆਪਾਂ ਤਿਆਰ ਕਰਵਾਇਆ ਹੋਇਆ, ਇੰਜਨ ਗੇਅਰ ਦਾ ਸਭ ਕੰਮ ਕਰਵਾ ਕੇ।
ਠੀਕ ਹੈ ਜੀ, ਫੁੱਲ ਤਿਆਰ ਕਰਵਾਇਆ। ਕੱਲਾ ਇਹ ਨਾ ਹੋਵੇ ਕੱਲਾ ਤਿਆਰ ਹੋਵੇ ਇੰਜਨ ਗੇਅਰ ਚ।
ਨਾ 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 ਟਾਇਰ ਟੂਰ ਵੀ ਗੁੱਡੀਅਰ ਦੇ ਟਾਇਰ ਪਾਏ ਹੋਏ ਆ, ਅਗਲੇ ਐਮ ਆਰ ਐਫ ਦੇ, ਮਗਲੇ ਗੁੱਡੀਅਰ ਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਤਿਆਰ ਕਰਵਾਇਆ, ਖੁਦ ਤਿਆਰ ਕਰਵਾਇਆ ਹੋਇਆ।
ਤੇ ਅਠਾਸੀ ਮਾਡਲ ਹੋ ਗਿਆ, ਕੀ ਡਿਮਾਂਡ?
ਬਿਆਸੀ ਬਿਆਸੀ ਹਾਂ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਮੁੱਲ ਆ ਜੀ।
ਬਿਆਸੀ। ਠੀਕ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਮੁੱਲ ਹੈਗਾ ਤੇ ਬਾਕੀ ਬਈ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਕੰਡੀਸ਼ਨ ਟਰੈਕਟਰ ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ।
ਮੈਂ ਕਈ ਵਾਰ ਤੁਸੀਂ ਮੋਡੀਫਾਈ ਤਾਂ ਕਰਾਈ ਬੈਠੋ, ਕਦੇ ਹੁਣ ਮੰਗੋ ਬਾਰੇ।
ਨਹੀਂ ਨਹੀਂ, ਮੋਡੀਫਾਈ ਨਹੀਂ, ਜਿੱਦਾਂ ਦਾ ਹੈਗਾ ਐਂ ਲਊਗਾ, ਉਹ ਨਹੀਂ ਕੋਈ ਦਿੱਕਤ ਜੀ।
ਠੀਕ ਹੈ ਜੀ, ਲੈ ਵੀ ਸੋਹਣਾ ਵੀ ਲੱਗਦਾ ਬਾਕੀ ਆਪਾਂ ਜਿਵੇਂ ਕਹੀਏ।
ਹਾਂਜੀ,
ਠੀਕ ਹੈ ਜੀ, ਤੇ ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਪੰਜਾਬ ਨੰਬਰ Trecter ਸਾਰੇ ਆਪਣੇ ਪੰਜਾਬ ਨੰਬਰ ਹੀ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅੱਗੇ ਫਾਰਮ ਟਰੱਕ ਸੱਠ ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਤੇ ਅਗਲਾ ਕਿਹੜਾ? ਦੋ ਹਜ਼ਾਰ ਚੌਦਾਂ ਮਾਡਲ। ਤੇ ਆਹ ਤਾਂ ਜਿਵੇਂ ਆਪਾਂ ਕਹਿ ਦਈਏ ਏਜੰਸੀ ਰਿਕਾਰਡ ਵਾਲਾ ਸ਼ੋ ਸ਼ੋਰੂਮ ਹੀ ਹੈਗਾ।
ਸ਼ੋ ਸ਼ੋਰੂਮ ਹੀ ਆ ਜੀ। ਹਾਂਜੀ,
ਤੇ ਲਓ ਬਈ ਚੈੱਕ ਕਰ ਲਓ, ਸੁਪਰ ਮੈਕਸ ਚ ਆ ਗਿਆ ਤੇ
ਵੀਹ ਹਜ਼ਾਰ ਰੁਪਏ ਦਾ ਤਾਂ ਬਾਈ ਸਿਸਟਮ ਹੀ ਲੱਗਿਆ ਟੁੱਡੀ ਕਹਿਣਾ ਦਾ, ਕੁੱਕੀ ਕਰਨਾ ਤੇ ਹਜੇ ਨਵਾਂ ਹੀ ਲੱਗਿਆ, ਥੋੜੇ ਦਿਨ ਹੀ ਹੋਏ ਆ।
ਠੀਕ ਹੈ ਜੀ। ਲੈ ਵੀ
ਬਾਕੀ ਕਨੋਪੀ ਕਨੂਪੀ ਰੀਜਨਲ ਲੱਗੀ ਹੋਈ ਆ।
ਲੈ ਵੀ ਕਨੋਪੀ ਕਨੂਪੀ ਵੀ ਸਾਰੀ ਓਰੀਜਨਲ ਹੈਗੀ, ਕੰਡੀਸ਼ਨ ਚੈੱਕ ਕਰ ਲਓ।
ਹਾਂਜੀ, ਚੌਦਾਂ ਦੇ ਟਾਇਰ ਆ।
ਤੇ ਬਾਕੀ ਡੰਡੇ ਡੁੰਡੇ ਵਗੈਰਾ ਵੀ ਪੂਰੇ ਘੈਂਟ ਲੱਗੇ ਹੋਏ ਨੇਗੇ।
ਹਾਂਜੀ, ਬੈਕ ਸਾਈਡ ਤੋਂ ਟਰੈਕਟਰ ਦੀ ਨਿਗਾਹ ਮਾਰ ਦੋ ਤੁਸੀਂ।
ਲੈ ਵੀ ਲੈ ਵੀ ਚੈੱਕ ਕਰ ਲਓ। ਤੇ ਜਿੰਨੀਆਂ ਚੀਜ਼ਾਂ ਹੋਣਗੀਆਂ, ਡੰਡਾ ਡਰਾਵਰ ਵਗੈਰਾ ਸਾਰਾ ਕੁਝ ਸਭ ਕੁਝ ਨਾਲ ਮਿਲੂਗਾ।
ਨਾ ਸਭ ਕੁਝ ਨਾਲ, ਸਭ ਕੁਝ ਨਾਲ ਮਿਲੂ ਜੀ। ਹਾਂਜੀ, ਚੌਦਾਂ ਮਾਡਲ ਆ ਜੀ।
ਤੇ ਚੌਦਾਂ ਮਾਡਲ ਚ ਆ ਗਿਆ ਬਾਈ ਜੀ। ਤੇ ਜੇ ਮੰਨ ਕੇ ਚੱਲ ਆਪਾਂ ਓਰੀਜਨਲ ਦੀ ਗੱਲ ਕਰੀਏ ਹਨਾ, ਜਿਵੇਂ ਆਹ ਚੀਜ਼ਾਂ ਮਾੜਾ ਮੋਟਾ ਸਕ੍ਰੈਚ ਹੋ ਜਾਂਦਾ ਨਾ, ਠੀਕ ਹੈ, ਕਿਉਂਕਿ ਬਾਈ ਕਹਿੰਦਾ ਰੰਗ ਪੇਂਟ ਦੀ ਗਰੰਟੀ ਹੋਊਗੀ ਆਪਣੀ।
ਨਾ ਨਾ, ਓਰੀਜਨਲ ਬਈ ਜੀ ਸਾਰਾ, ਕਿਤੇ ਕਲਮ ਵੀ ਨਹੀਂ ਲੱਗੀ ਕਿਤੇ, ਦੇਣਦਾਰ ਹੋਵਾਂਗੇ ਟਰੈਕਟਰ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦਾ ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ। ਲੈ ਵੀ ਚਾਰ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈਗੀ।
ਕਲੱਚ ਨਹੀਂ ਖੁੱਲਿਆ ਟਰੈਕਟਰ ਦਾ ਹਜੇ ਤਾਈਂ,
ਟਰੈਕਟਰ ਦਾ ਹਜੇ ਤੱਕ ਬਾਈ ਕਹਿੰਦਾ ਕਲੱਚ ਵੀ ਨਹੀਂ ਖੁੱਲਿਆ ਹੈਗਾ ਤੇ
ਸਾਰਾ ਓਰੀਜਨਲ ਆ, ਟੌਪ ਵਾਲਾ ਮਾਡਲ ਆ, double distributor, reverse P T O, multi speed gear.
top model ਦਾ Multi speed gear ਚ ਆ ਗਿਆ।
ਹਾਂਜੀ, ਸਾਰੇ ਫੀਚਰ ਹੀ ਆ।
ਠੀਕ ਹੈ, ਸਾਰੇ ਫੀਚਰ ਹੀ ਹੈ ਇਹਦੇ ਵੀ ਨਾ। ਤੇ ਅਗਲਾ ਬਾਈ ਜੀ
ਅਗਲਾ ਜੀ ਪੰਜ ਸੌ ਪਝੱਤਰ ਦੋ ਹਜ਼ਾਰ ਚੌਦਾਂ ਮਾਡਲ।
ਸਰਪੰਚ ਦੋ ਹਜ਼ਾਰ ਚੌਦਾਂ ਮਾਡਲ ਤੇ ਸਰਪੰਚ ਚ ਆ ਗਿਆ। ਤੇ ਇੱਕ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਤੇ ਉਹ ਕਿੰਨੇ ਮਾਡਲ ਸੀ ਬਾਈ ਜੀ?
ਹਾਂਜੀ, ਉਹ ਵੀ ਦੋ ਹਜ਼ਾਰ ਚੌਦਾਂ ਹੀ ਹੈ ਬਾਈ।
ਉਹ ਵੀ ਚੌਦਾਂ ਹੀ ਹੈਗਾ।
ਹਾਂਜੀ, ਉਹ ਚੱਲਿਆ ਸੀ ਸਾਢੇ ਇੱਕੀ ਸੌ ਘੰਟਾ, ਇਹ ਚੱਲਿਆ ਸਾਢੇ ਅਠਾਈ ਸੌ ਘੰਟਾ।
ਠੀਕ ਹੈ ਜੀ। ਤੇ ਉਹ ਸਾਢੇ ਇੱਕੀ ਸੌ ਤੇ ਇਹ ਸਾਢੇ ਅਠਾਈ ਸੌ,
ਇਹਦੇ ਟਾਇਰ ਦੋ ਹਜ਼ਾਰ ਵੀਹ ਦੇ ਵਿੱਚ ਦੁਬਾਰਾ ਲੱਗੇ ਹੋਏ ਆ।
ਦੋ ਹਜ਼ਾਰ ਵੀਹ ਦੇ ਵਿੱਚ ਦੁਬਾਰਾ ਲੱਗੇ ਹੋਏ ਆ, ਤੇਰਾਂ ਦੇ ਟਾਇਰਾਂ ਚ ਆ ਗਿਆ।
ਇਸ ਟਾਈਮ ਨੱਬੇ ਪੈਸੇ ਟਾਇਰ ਹੈਗੇ
ਠੀਕ ਹੈ ਜੀ, ਬੀ ਬੀ ਕੇ ਟੀ ਦੇ।
ਆ। Front B K T, back M R F Shakti life ਦੇ।
ਠੀਕ ਹੈ ਜੀ, ਜਿਵੇਂ ਕਿ ਦੁੰਨੀ ਹੋਣਗੇ ਓਕੇ ਸਪੀਡ ਚ ਨੇ।
ਇਹ ਵੀ ਟਰੈਕਟਰ ਹਾਂ ਸੇਮ, ਹਾਂ ਸੇਮ ਹੀ ਆ।
ਠੀਕ ਹੈ ਜੀ। ਤੇ ਡਬਲ ਕਲੱਚ ਚ।
ਸਾਰਾ ਟਰੈਕਟਰ ਓਰੀਜਨਲ ਆ, ਬੰਪਰ ਤੇ ਹੁੱਕ ਤੋਂ ਇਲਾਵਾ ਉਹ ਤੇ ਪੇਂਟ ਹੈਗਾ, ਬਾਕੀ ਕਿਤੇ ਵੀ ਪੇਂਟ ਹੈ ਨਹੀਂਗਾ।
ਠੀਕ ਹੈ ਜੀ, ਠੀਕ ਹੈ।
ਸਾਰਾ ਉਹ ਕੈਸ਼
ਜਿਵੇਂ ਆਪਾਂ ਕਹਤਾ ਕਾਗਜ਼ ਪੱਤਰਾਂ ਦੀ ਗਾਰੰਟੀ ਹੋਊਗੀ, ਤਾਂ ਜੇ ਚੀਜ਼ ਦੇ ਦੇ ਆਪਾਂ ਦੱਸ ਕੇ ਦੇਵਾਂਗੇ, ਜਿਵੇਂ ਆਪਾਂ ਬੰਪਰ ਪੇਂਟ ਕਹਤਾ ਤੇ ਹੁੱਕ ਕਹਤਾ।
ਹਾਂ ਦੱਸ ਕੇ, ਹਾਂਜੀ ਉਹ ਦੱਸ ਕੇ ਦਵਾਂਗੇ, ਜਿਹੜੀ ਚੀਜ਼ ਹੈਗੀ ਆ ਬੈਕ ਤੋਂ ਦਿਖਾ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਬਾਕੀ ਬਾਈ ਨੇ ਦੱਸਿਆਗਾ, ਜਿਵੇਂ ਕਹਤਾ ਵੀ ਹੁੱਕ ਪੇਂਟ ਆ ਗਈ ਤਾਂ ਪੇਂਟ ਹੈਗੀ ਹੈਗੀ, ਪਰ ਜਿਹੜੀ ਚੀਜ਼ ਨਹੀਂ ਹੈਗੀ, ਕਿਉਂਕਿ ਬਈ ਇਦਾਂ ਜਿਵੇਂ ਸੌਦਾ ਹੋ ਜਾਂਦਾ, ਬਾਅਦ ਚ ਫਿਰ ਕਈ ਵਾਰ ਪਤਾ ਲੱਗ ਜਾਂਦਾ, ਔਖਾ ਹੋ ਜਾਂਦਾ ਹੈ ਨਾ।
ਠੀਕ ਆ, ਆਪਣਾ ਤੇ ਇਹ ਗਰੰਟੀ ਆ ਵੀ ਆਪਣੇ ਕੋਈ ਜਿੰਨੇ ਟਰੈਕਟਰ ਤੁਸੀਂ ਦੇਖੇ ਆ, ਵਾਹ ਕੇ ਤਸੱਲੀ ਕਰਕੇ ਆਪਦੀ ਲਿਆ ਸਕਦਾ, ਆਪਣੀ ਇੰਨੀ ਗਰੰਟੀ ਆ, ਹਰੇਕ ਟਰੈਕਟਰ ਦੀ ਗਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਮੁੱਲ ਆ ਜੀ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ।
ਠੀਕ ਹੈ ਜੀ।
ਓਰੀਜਨਲ ਸਾਢੇ ਅਠਾਈ ਸੌ ਘੰਟਾ ਚੱਲਿਆ ਹੋਇਆ।
ਓਰੀਜਨਲ।
ਏਜੰਸੀ ਜੋ ਇਹਦੀ ਸਰਵਿਸ ਹੁੰਦੀ ਹੈ, ਏਜੰਸੀ ਰਿਕਾਰਡ ਦੇ ਹਿਸਾਬ ਨਾਲ ਸਾਢੇ ਅਠਾਈ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ, ਏਜੰਸੀ ਰਿਕਾਰਡ ਦੇ ਹਿਸਾਬ ਨਾਲ।
ਹਾਂਜੀ, ਨਗਦ ਕੈਸ਼ ਆ, ਪਹਿਲੇ ਨਾਂ ਤੇ ਆ।
ਪਹਿਲੇ ਨਾਂ ਤੇ ਇਹ ਵੀ।
ਹਾਂਜੀ, ਫਿਰੋਜ਼ਪੁਰ ਨੰਬਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਲੈ ਵੀ ਅਗਲਾ ਤੁਹਾਨੂੰ ਫਿਰ ਦਿਖਾ ਦਿੰਦੇ ਆ ਸਵਰਾਜ ਸੱਤ ਸੌ ਪੈਂਤੀ ਐਫ ਈ ਚ।
ਇਹ ਦੋ ਹਜ਼ਾਰ ਮਾਡਲ ਆ ਜੀ।
ਪੂਰਾ ਦੋ ਹਜ਼ਾਰ ਮਾਡਲ ਹੈਗਾ।
ਹਾਂ, ਓਰੀਜਨਲ ਹੀ ਹੈ ਸਾਰਾ ਟਰੈਕਟਰ।
ਸਾਰਾ ਓਰੀਜਨਲ ਹੀ ਹੈਗਾ। ਟਾਇਰ ਟੱਪਿਆਂ ਦਾ ਵੀ ਪੂਰਾ ਜਿਵੇਂ ਇੱਕ ਆਪਾਂ ਕਹਿੰਦੇ ਹੁੰਦੇ ਕਹਾੜਿਆਂ ਵਰਗੇ ਹਨਾ।
ਟਾਇਰ ਹੈਗੇ ਪਚਾਸੀ ਪੈਸੇ ਐਮ ਆਰ ਐਫ ਦੇ ਬੈਕ। ਹਾਂਜੀ, ਘਾੜੇ ਆਣਗੇ ਪਚਾਸੀ ਪੈਸੇ ਐਮ ਆਰ ਸ਼ਕਤੀ ਲਾਈਫ ਪਲੱਸ ਦੇ।
ਪਚਾਸੀ ਪੈਸੇ। ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਦੇ ਵੀ ਬਾਈ ਕੋਲ ਕੋਕੇ ਪੀਸ ਹੁੰਦੇ ਨੇਗੇ, ਕਹਾੜਿਆਂ ਵਰਗੇ ਟਰੈਕਟਰ ਹੁੰਦੇ ਨੇ, ਕਹਾੜਿਆਂ ਵਰਗੇ ਟਾਇਰ ਜਿਵੇਂ ਆਪਾਂ ਕਹੀਏ।
ਹਾਂਜੀ
ਤੇ ਪੀ ਵੀ ਅਠਵੰਜਾ ਨੰਬਰ ਆ ਤੇ ਇਹਦੀ ਵੀ ਟੇਪ ਸ਼ੌਂਕ ਨੂੰ ਹੈ ਜੀ।
ਹਾਂ, ਸ਼ੌਂਕ ਨੂੰ ਹੀ ਪਹਿਲਾਂ ਕਰਵਾਈ ਹੋਈ ਕਿਸੇ।
ਠੀਕ ਹੈ ਜੀ।
ਹਾਂ, ਬਾਕੀ ਓਰੀਜਨਲ ਟਰੈਕਟਰ ਸਾਰਾ ਓਰੀਜਨਲ ਆ।
ਤੇ ਠੀਕ ਹੈ ਜੀ, ਡੰਡਾ ਡਰਾਈਵਰ ਫੱਟੀ ਵਗੈਰਾ ਸਾਰਾ ਕੁਝ।
ਹਾਂਜੀ, ਉਹ ਸਾਰਾ ਕੁਝ ਨਾਲ ਮਿਲੂਗਾ ਜੀ।
ਠੀਕ ਹੈ ਜੀ। ਜਿਹੜੀ ਚੀਜ਼ ਛਤਰੀ ਨਹੀਂ ਹੈ ਤਾਂ ਨਹੀਂ ਹੈ ਜੀ ਮਤਲਬ।
ਛਤਰੀ, ਹਾਂ, ਜਿਹੜੀ ਚੀਜ਼ ਇੱਥੇ ਅਵੇਲੇਬਲ ਆ ਉਹਦੇ ਉੱਤੇ ਉਹ ਮਿਲੂਗੀ, ਇਸ ਤੋਂ ਇਲਾਵਾ ਨਹੀਂ ਮਿਲਣੀ ਕੋਈ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਬਾਈ?
ਇਹਦਾ ਦੋ ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਠੀਕ ਹੈ ਜੀ, ਦੋ ਲੱਖ ਰੁਪਇਆ ਡਿਮਾਂਡ ਕਰਦੇ ਬਾਈ। ਤੇ ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਨੜਿਨਵੇਂ ਵਾਲਾ, ਇਹ ਦੋ ਹਜ਼ਾਰ ਸੀ, ਇਹ ਨੜਿਨਵੇਂ।
ਇਹ ਨੜਿਨਵੇਂ ਮਾਡਲ ਆ ਜੀ। ਇਹ ਹਾਂਜੀ, ਇਹਦੇ ਟਾਇਰ ਹੈਗੇ ਮਗਰ ਰਬੜ ਵਾਲੇ ਸੱਠ ਪੈਸੇ,
ਠੀਕ ਹੈ ਜੀ। ਸੱਠ ਪੈਸੇ ਰਬੜ ਵਾਲੇ। ਠੀਕ ਹੈ ਜੀ।
ਅਗਲੇ ਟਾਇਰ ਹੈਗੇ ਆ ਪੈਂਹਠ ਪੈਸੇ ਅੱਗੇ ਆ।
ਅਗਲੇ ਪੈਂਹਠ ਪੈਸੇ।
ਹਾਂਜੀ, ਬਾਕੀ ਓਰੀਜਨਲ ਟਰੈਕਟਰ ਸਾਰਾ ਓਰੀਜਨਲ ਆ।
ਲਓ ਬਈ। ਤੇ ਬਾਕੀ ਠੀਕ ਹੈ ਜੀ, ਜਿਵੇਂ ਆਪਾਂ ਕਹੀਏ ਬੰਪਰ ਪੇਂਟ ਹੈਗਾ ਨਾ।
ਹਾਂ, ਬੰਪਰ ਪੇਂਟ ਹੈਗਾ ਜੀ।
ਠੀਕ ਹੈ ਜੀ, ਬੰਪਰ ਪੇਂਟ ਹੈਗਾ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਇੱਕ ਲੱਖ ਨੱਬੇ ਹਜ਼ਾਰ ਰੁਪਏ ਬਾਈ ਕਹਿੰਦਾ ਮੁੱਲ ਕਰ ਦੇਗੇ, ਬਾਕੀ ਮੌਕੇ ਤੇ ਜੋ।
ਨੱਬੇ ਹਜ਼ਾਰ।
ਤੇ ਲੋਕੇਸ਼ਨ ਆਪਣੀ ਸਹੀ ਕੀ ਹੈ ਬਾਈ ਜੀ?
ਲੋਕੇਸ਼ਨ ਆਪਣੀ ਜੀਰੇ ਦੇ ਕੋਲ ਆ, ਫੇਰੋਕੇ ਪਿੰਡ ਆ।
ਜੀਰੇ ਦੇ ਕੋਲੇ ਫੇਰ ਹੋਗਾ ਪਿੰਡ।
ਹਾਂਜੀ ਹਾਂ, ਜੀਰੇ ਵੀ ਆ ਤੇ ਐਤਵਾਰ ਨੂੰ ਮੋਗੇ ਹੋਈਦਾ ਜੀ।
ਤੇ ਬਾਕੀ ਜੀਰੇ ਵੀ ਮੰਡੀ ਲਾਉਣੇ ਆਈਆਂ ਆਪਾਂ। ਠੀਕ ਹੈ ਜੀ। ਤੇ ਅਗਲਾ ਜੀ ਕਿਹੜਾ?
ਅਗਲਾ ਸੋਨਾ ਦਿਖਾ ਦਿਓ, ਸੋਨਾਲੀਕਾ ਜੀ।
ਲੈ ਬਾਈ ਜੀ, ਅਗਲਾ ਤੁਹਾਨੂੰ ਸੋਨਾਲੀਕਾ ਵੀ ਦਿਖਾ ਦਿੰਦੇ ਨੇ। ਰਿਵਰਸ ਪੀਟੀਓ ਚ ਆ ਗਿਆ ਨਾ ਜੀ ਇਹ, ਐਚ ਡੀ ਐਮ ਵਾਲਾ, ਹੈਵੀ ਡਿਊਟੀ ਵਾਲਾ, ਘੱਟ ਖਰਚੇ ਵਾਲਾ ਜਿਹਨੂੰ ਕਹਿੰਦੇ ਨੇ।
ਹਾਂਜੀ, ਇਹ ਸਤਾਰਾਂ ਮਾਡਲ ਹੈ ਬਈ, ਸੇਲ ਹੋ ਗਿਆ ਰੇਟ, ਬਾਕੀ ਤੁਸੀਂ ਦਿਖਾ ਸਕਦੇ ਹੋ।
ਠੀਕ ਹੈ ਜੀ। ਬਾਕੀ ਬਾਈ ਕਹਿੰਦਾ ਦਿਖਾ ਦਿੰਦੇ ਤੇ ਸਤਾਰਾਂ ਮਾਡਲ ਹੈਗਾ। ਤੇ ਇਹਦੇ ਟਾਇਰ ਟੱਪੇ ਦੀ ਗੱਲ ਕਰੀਏ ਜੀ।
ਟਾਇਰ ਹੈਗੇ ਪੈਂਹਠ ਪੈਸੇ ਟਾਇਰ ਹੈਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਡਿਮਾਂਡ ਕਰੀ ਸੀ, ਕਿੱਥੇ ਤੱਕ ਸੌਦਾ ਟੁੱਟਾ ਜੀ?
ਇਹਦੇ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਮੁੱਲ ਕਰਦੇ ਸੀ, ਸਾਢੇ ਚਾਰ ਲੱਖ ਰੁਪਏ ਦਾ ਰੇਟ ਵਿਕ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਪੱਚੀ ਹਜ਼ਾਰ ਰੁਪਏ ਸੂਟ ਹੋ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਫਸਟ ਨਾਮ ਹੀ ਸੀ ਬਈ ਇਹ ਵੀ?
ਹਾਂਜੀ, ਪਹਿਲੇ ਨਾਂ ਤੇ ਸੀ।
ਠੀਕ ਹੈ। ਕਿੱਥੋਂ ਦਾ ਨੰਬਰ ਹੈ ਜੀ ਇਹ?
ਇਹ ਜੀ ਫਿਰੋਜ਼ਪੁਰ ਦਾ ਜੀ।
ਫਿਰੋਜ਼ਪੁਰ ਦਾ।
ਹਾਂ, ਤੁਹਾਨੂੰ ਦੱਸਿਆ ਆਪਣੇ ਲੋਕਲ ਹੀ ਹੁੰਦੇ ਫਿਰੋਜ਼ਪੁਰ, ਮੋਗਾ, ਫਰੀਦਕੋਟ ਵਗੈਰਾ, ਇੱਥੇ ਲੋਕਲ ਨੰਬਰ ਹੀ ਲਈਦੇ।
ਠੀਕ ਹੈ। ਤੇ ਠੀਕ ਹੈ ਜੀ। ਤੇ ਲਓ ਜੀ, ਸਵਰਾਜ ਸੱਤ ਸੌ ਪੈਂਤੀ ਅੱਗੇ ਦਿਖਾ ਦੇਣਗੇ।
ਇਹ ਅਠਾਨਵੇਂ ਮਾਡਲ ਆ ਜੀ।
ਅਠਾਨਵੇਂ ਮਾਡਲ ਲੱਗਾ। ਤੇ ਜੇ ਮਗਰਾਟਾ ਵਗੈਰਾ ਦੀ ਗੱਲ ਕਰੀਏ ਬਾਈ ਜੀ?
ਇਹ ਜੀ ਟਚਿੰਗ ਹੈਗਾ ਟਰੈਕਟਰ ਤਕਰੀਬਨ, ਹਾਂ ਟਚਿੰਗ ਹੋਈ ਹੋਈ ਆ।
ਠੀਕ ਹੈ, ਟੱਚਿੰਗ ਹੋਈ ਹੋਈ ਹੈ ਮਾੜੇ। ਠੀਕ ਹੈ ਜੀ।
ਟਾਇਰ ਇਹਦੇ ਮਗਰਲੇ ਹੈਗੇ ਅੱਸੀ ਪੈਸੇ, ਅਗਲੇ ਵੀ ਅੱਸੀ ਪੈਸੇ ਆ।
ਅ- ਅਗਲੇ ਅੱਸੀ ਪੈਸੇ ਹੈਗੇ ਤੇ ਅਗਲੇ ਤਾਂ ਵਧੀਆ ਦੇ ਟਾਇਰ ਨੇ ਨਾ ਜਿਵੇਂ ਆਪਾਂ ਕਹਦੇ।
ਪੰਜਾਬ ਨੰਬਰ ਆ। ਹਾਂਜੀ, ਜੇਕੇ ਦੇ ਚਾਰੇ ਟਾਇਰ ਜੇਕੇ ਦੇ ਆ, ਟਚਿੰਗ ਹੈਗੀ ਆ, ਬਾਕੀ ਠੀਕ ਆ ਟਰੈਕਟਰ ਕੁੱਲ ਮਿਲਾ ਕੇ ਮਾਡਲ ਦੇ ਹਿਸਾਬ ਨਾਲ।
ਠੀਕ ਹੈ, ਬਾਕੀ ਠੀਕ ਹੈ ਜੇ। ਹਾਂ, ਜਿਵੇਂ ਆਪਾਂ ਕਹੇ ਤਾਂ ਦੱਸ ਕੇ ਦੇਤਾ।
ਹਾਂਜੀ ਹਾਂਜੀ, ਜਿਹੜੀ ਚੀਜ਼ ਆਪ ਸਾਹਮਣੇ ਆਏ ਨਹੀਂ, ਆਪਾਂ ਝੂਠ ਵਾਲਾ ਕੰਮ ਨਹੀਂ ਕੀਤਾ ਕਦੇ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਏ ਮੁੱਲ ਕਰਦੇ ਹਾਂ।
ਤੇ ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦਾ ਵਧੀਆ ਟਰੈਕਟਰ ਹੈ ਜੀ।
ਇੰਜਨ ਗੇਅਰ ਦਾ ਵਧੀਆ ਹੈਗਾ, ਜਿਵੇਂ ਆਪਾਂ ਕਹਦੀਏ ਘੱਟ ਖਰਚੇ ਵਾਲਾ ਨਾ।
ਹਾਂਜੀ ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਪੰਜ ਸੌ ਪਚੱਤਰ। ਜਿਵੇਂ ਕਹੀਏ ਸਵਰਾਜ ਤੇ ਬਹੁਤ ਕੰਮ ਕਰਦੇ ਕਰਦੇ ਤੁਸੀਂ, ਮੈਨੂੰ ਲੱਗਦਾ ਮਹਿੰਦਰਾ ਤੇ ਵੀ ਪੂਰਾ ਫੁੱਲ ਹੀ ਕੰਮ ਕਰਦੇ ਹੋ।
ਹਾਂਜੀ ਹਾਂ, ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ।
ਠੀਕ ਹੈ ਜੀ, ਦੋ ਹਜ਼ਾਰ ਚ।
ਇਹਦੀ ਇੱਕ ਖਾਸੀਅਤ ਹੈ ਟਰੈਕਟਰ ਦੀ, ਇਹ ਇੱਕ ਹਜ਼ਾਰ ਤੇ ਪਝੱਤਰ ਘੰਟੇ ਓਰੀਜਨਲ ਚੱਲਿਆ ਹੋਇਆ।
ਠੀਕ, ਮੈਨੂੰ ਲੱਗਦਾ ਜਿਹੜੇ ਮਹਿੰਦਰਾ ਟਰੈਕਟਰ ਲਿਆਉਣੇ ਹੋ, ਇਹ ਲੈ- ਘੱਟ ਚੱਲੇ ਵੀ ਲੈ ਕੇ ਆਉਣੇ ਹੋਣਗੇ ਪੂਰੇ।
ਹਾਂ, ਤੁਹਾਨੂੰ ਦਿਖਾਉਣੇ ਦੇ ਦਰਸ਼ਨ ਕਰਾਉਣੇ ਆ,
ਲੈ ਬਈ, ਤੁਹਾਨੂੰ ਦਿਖਾ ਵੀ ਦਿੰਨਾਂਗੇ।
ਮੀਟਰ ਦਿਖਾਉਣੇ ਤੁਹਾਨੂੰ।
ਲੈ ਬਾਈ,
ਓਰੀਜਨਲ ਹੀ ਚੱਲਿਆ, ਨਾਲ ਦੇ ਟਾਇਰ ਆ ਟਰੈਕਟਰ ਦੇ।
ਨਾਲ ਦੇ ਟਾਇਰ ਨੇ ਬਾਈ ਕਹਿੰਦਾ ਓਰੀਜਨਲ, ਕੱਦੂ ਚ ਵੀ ਨਹੀਂ ਵੜਿਆ ਹੈਗਾ ਇਹਦਾ।
ਕੱਦੂ 'ਚ ਨਹੀਂ ਵੜਿਆ ਹਜੇ ਤਾਈਂ ਟਰੈਕਟਰ ਨਾ।
ਇਹ ਸ਼ੌਂਕ ਦੇ ਲਿਆਤਾ, ਇੱਕ ਪੱਲੀ ਪਾ ਕੇ ਖੜਾਉਣ ਵਾਲਾ ਕੰਮ ਆਣਾ।
ਬਸ ਸ਼ੌਂਕ ਦੇ ਗੇੜੇ ਲਾਏ ਆ। ਹਾਂਜੀ ਹਾਂ ਹਾਂਜੀ ਹਾਂਜੀ ਅੰਦਰ
ਠੀਕ ਹੈ ਜੀ। ਤੇ ਟਾਇਰ ਟੱਪੇ ਵੀ ਸਾਰੇ ਓਰੀਜਨਲ ਨੇ ਬਈ, ਮੀਟਰ ਵੀ ਓਰੀਜਨਲ ਜਿੰਨਾ ਚੱਲਿਆ। ਚੌਦਾਂ ਮਾਡਲ।
ਨਾਲ ਦੇ ਟਾਇਰ ਅੱਸੀ ਪਏ ਆ ਜੀ।
ਠੀਕ ਹੈ ਜੀ।
ਹਾਂਜੀ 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 ਇਹ ਉਹ ਸਰਪੰਚ ਮਾਡਲ ਜੀ, ਇਹ ਭੂਮੀ ਪੁੱਤਰ ਆ।
ਇਹ ਵੀ ਚੌਦਾਂ ਮਾਡਲ ਆ, ਉਹ ਵੀ ਚੌਦਾਂ ਚੌਦਾਂ ਮਾਡਲ ਹੀ ਜੀ। ਇਹ ਭੂਮੀ ਪੁੱਤਰ ਚ ਆ ਗਿਆ।
ਹਾਂਜੀ, ਇਹ ਫਰੀਦਕੋਟ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਇਹਦੇ।
ਠੀਕ ਹੈ ਜੀ। ਠੀਕ ਹੈ ਜੀ, ਪੀ ਬੀ ਜ਼ੀਰੋ ਚਾਰ।
ਹਾਂਜੀ ਹਾਂਜੀ
ਠੀਕ ਹੈ, ਚੌਦਾਂ ਮਾਡਲ ਓਰੀਜਨਲ ਚੱਲਿਆ ਹੋਇਆ। ਤੇ ਕੀ ਕੀ ਡਿਮਾਂਡ ਹੈ ਜੀ ਇਹਦੀ?
ਓਰੀਜਨਲ। ਇਹਦਾ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਆ ਗਿਆ,
ਪਾਵਰ ਸਟੀਅਰਿੰਗ, ਤੇਲ ਚ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਕਲੱਚ ਆ।
ਰਿਵਰਸ। ਠੀਕ ਹੈ, ਹਾਈ ਸਪੀਡ ਚ।
ਹਾਂਜੀ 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 ਹਾਈ ਸਪੀਡ ਚ ਆ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਲੈ ਬਈ, ਚੈੱਕ ਵੀ ਕਰ ਲਓ ਟਰੈਕਟਰ ਦੀ ਕੰਡੀਸ਼ਨ।
ਸਰਵਿਸ ਹੋਈਆਂ ਦੀਆਂ ਤਾਂ ਤਿੰਨ ਸਰਵਿਸਾਂ ਹੋਈਆਂ ਜੀ ਤਾਈਂ।
ਠੀਕ ਹੈ ਜੀ, ਤਿੰਨ ਸਰਵਿਸ ਹੋਈ ਨੇ ਤਾਂ ਬਾਕੀ ਇੱਕ
ਹਾਂਜੀ, ਕਿਉਂਕਿ ਜਿੰਨਾ ਚੱਲਿਆ ਇੱਕ ਹਜ਼ਾਰ ਪਝੱਤਰ ਘੰਟੇ ਰੀਜਨਲ ਚੱਲਿਆ, ਕੋਈ ਮੀਟਰ ਨਾਲ ਛੇੜਛਾੜ ਹੈ ਨਹੀਂਗੀ, ਜਿੰਨਾ ਚੱਲਿਆ ਜੈਨੂਇਨ ਚੱਲਿਆ।
ਠੀਕ ਹੈ ਜੀ।
ਟਾਇਰ ਵੀ ਦਿਖਾ ਦਿੰਦੇ ਤੁਹਾਨੂੰ ਮਾਰ ਕੇ ਨਾਲ ਦੇ
ਲੈ ਵੀ ਮਾਰ ਕੇ ਵੀ ਦਿਖਾ ਦੇਣਗੇ ਜਿੰਨਾ ਹੈਗਾ। ਤੇ ਲਓ ਬਾਈ ਜੀ, ਚੌਦਾਂ ਦੇ ਮਾਰ ਕੇ ਨੇਗੇ ਤੇ ਬਾਕੀ ਟਾਇਰ ਵੀ ਦਿਖਾ ਦੇਣੇ ਤੁਹਾਨੂੰ।
ਟਾਇਰ ਦਿਖਾ ਦਿਓ।
ਤੇ ਬਾਕੀ ਪੂਰਾ ਸਾਫ਼ ਟਰੈਕਟਰ ਹੈਗਾ, ਨਵੇਂ ਵਰਗਾ ਟਰੈਕਟਰ ਪਿਆ। ਜੇ ਇੱਕ ਵਾਰੀ ਆਪਾਂ ਕਹਿਣਗੇ ਨਵਾਂ ਟਰੈਕਟਰ ਇਹਦੇ ਨਾਲ ਦਾ ਖਰੀਦਣਾ ਤਾਂ ਰੁਕ ਜਾਓ, ਏਜੰਸੀ 'ਚ ਖੜਾ ਵੀ ਸਾਫ਼ ਕਰਕੇ ਤਾਂ ਪਤਾ ਨੀ ਲੱਗਣਾ।
ਏਜੰਸੀ 'ਚ ਕਿਹੜਾ ਦੀ ਪਤਾ ਨਹੀਂ ਲੱਗਣਾ।
ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਕੀ ਸਹੀ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜੀ।
ਬਈ ਜੀ, ਆਪਣਾ ਪਿੰਡ ਹੈਗਾ ਜੀਰੇ ਦੇ ਕੋਲ ਫੇਰੋਕੇ।
ਠੀਕ ਹੈ ਜੀ।
ਨਾਮ ਮੇਰਾ ਬਿਕਰਮਜੀਤ ਸਿੰਘ, ਫੋਨ ਨੰਬਰ ਮੇਰਾ ਅਠਾਨਵੇਂ ਸੱਤ ਸੌ ਪੈਂਹਠ ਇਕਾਨਵੇਂ ਚਾਰ ਸੌ ਇੱਕ।
ਠੀਕ ਹੈ ਜੀ। ਤੇ ਨਵੇਂ ਪੁਰਾਣੇ ਟਰੈਕਟਰ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ।
ਹਾਂਜੀ, ਨਵੇਂ ਪੁਰਾਣੇ ਟਰੈਕਟਰ, ਬਾਕੀ ਕਟਿੰਗ ਵੀ ਹੋ ਜੂ ਟਰੈਕਟਰ ਦੀ, ਕਿਸੇ ਨੇ ਬਦਲਣਾ ਹੋਵੇ ਟਰੈਕਟਰ ਵਿੱਚ ਦੇ ਕੇ ਉਹ ਵੀ ਹੋ ਜੂਗਾ, ਲੋਨ ਦੀ ਸੁਵਿਧਾ ਵੀ ਹੈਗੀ ਆ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਨੂੰ ਟਰੈਕਟਰ ਸਾਰੇ ਓਰੀਜਨਲ ਮਿਲਣਗੇ। ਬਾਕੀ ਕੋਈ ਵੀ ਟਰੈਕਟਰ ਆਪਣਾ ਵਾਹ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਲਿਆ ਸਕਦਾ, ਇਸ ਚੀਜ਼ ਦੀ ਆਪਣੀ ਗਾਰੰਟੀ ਹੋਊ, ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਸ ਚੀਜ਼ ਦਾ ਕੋਈ ਦਿੱਕਤ ਨਹੀਂ।
ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਜੀ, ਧੰਨਵਾਦ, thank you.
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਤੱਕ ਲਈ ਧੰਨਵਾਦ।
ਬਣ ਗਈ? ਕਿੰਨੇ ਮਿੰਟ ਦੀ ਬਣ ਗਈ?
ਵੀਡੀਓ।